ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ dhillon rishte wale ਤੇ। ਅੱਜ ਆਪਣੇ ਕੋਲੇ ਕੁਛ ਕੁ ਨਵੇਂ ਰਿਸ਼ਤੇ ਆਏ ਆ ਜੀ। ਇੱਕ ਰਿਸ਼ਤਾ ਹੈਗਾ ਜੀ ਮੋਗੇ ਏਰੀਏ ਤੋਂ, ਸੁਨਿਆਰਾ ਕਾਸਟ ਹੈ ਜੀ। ਉੱਨੀ ਸੌ ਸਤਾਸੀ ਦਾ ਬਰਥ ਆ ਲੜਕੇ ਦਾ, ਪੰਜ ਫੁੱਟ ਗਿਆਰਾਂ ਇੰਚ ਹਾਈਟ ਹੈ ਜੀ। ਬੀ ਫਾਰਮੇਸੀ ਕੀਤੀ ਹੋਈ ਹੈ ਜੀ ਇਹਨਾਂ ਦੀ। ਜੋਬ ਕਰਦੇ ਨੇ ਜੀ ਲਿਮਟਿਡ ਕੰਪਨੀ ਚੰਡੀਗੜ੍ਹ ਦੇ ਵਿੱਚ ਔਰ ਪੰਤਾਲੀ ਹਜ਼ਾਰ ਸੈਲਰੀ ਹੈ ਜੀ। ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ ਜੀ। ਔਰ ਇੱਕ ਰਿਸ਼ਤਾ ਹੈਗਾ ਆ ਜੀ ਚੰਡੀਗੜ੍ਹ ਤੋਂ, ਇਹ ਸ਼ਰਮਾ ਕਾਸਟ ਤੋਂ ਲੜਕਾ ਆ ਜੀ। ਉੱਨੀ ਸੌ ਚੁਰਾਨਵੇਂ ਦਾ ਬਰਥ ਆ ਲੜਕੇ ਦਾ, ਪੰਜ ਨੌ ਹਾਈਟ ਆ, ਐਮ ਏ ਕੀਤੀ ਹੋਈ ਆ, ਪ੍ਰਾਈਵੇਟ ਜੋਬ ਕਰਦੇ ਨੇ ਔਰ ਇਕਲੌਤਾ ਲੜਕਾ ਆ ਜੀ, ਛੋਟਾ ਜਿਹਾ ਪਰਿਵਾਰ ਆ ਔਰ ਇਹਨਾਂ ਲਈ ਲੜਕੀ ਚਾਹੀਦੀ ਹੈ ਜੀ ਇੱਕ। ਔਰ ਇੱਕ ਰਿਸ਼ਤਾ ਹੈਗਾ ਜੀ ਆਪਣੇ ਕੋਲੇ ਮੋਹਾਲੀ ਤੋਂ, ਜੱਟ ਸਿੱਖ ਲੜਕਾ ਆ ਜੀ। ਉੱਨੀ ਸੌ ਪਚਾਨਵੇਂ ਦਾ ਬਰਥ ਆ ਲੜਕੇ ਦਾ, ਪੰਜ ਚਾਰ ਹਾਈਟ ਆ, ਬੀ ਸੀ ਏ ਕੀਤੀ ਹੋਈ ਆ ਔਰ ਜੋਬ ਕਰਦੇ ਨੇ। ਸੱਠ ਹਜ਼ਾਰ ਸੈਲਰੀ ਹੈ ਜੀ ਇਹਨਾਂ ਦੀ ਔਰ ਚੰਡੀਗੜ੍ਹ ਹੀ ਜੋਬ ਕਰਦੇ ਨੇ ਔਰ ਇਹਨਾਂ ਦੇ ਪਾਪਾ ਬਿਜ਼ਨਸਮੈਨ ਨੇ। ਇਹਨਾਂ ਲਈ ਕੋਈ ਵਧੀਆ ਲੜਕੀ ਚਾਹੀਦੀ ਹੈ ਜੀ। ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ ਚੈਨਲ ਨੂੰ ਨਵੇਂ ਤੋਂ ਨਵੇਂ ਰਿਸ਼ਤੇ ਦੇਖਣ ਲਈ। ਤੇ ਆਪਣੇ ਚੈਨਲ ਤੇ ਐਡ ਲਗਵਾਉਣ ਲਈ ਜੀ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਆ ਜੀ। ਤੁਸੀਂ ਆਪਾਂ ਨੂੰ WhatsApp message ਕਰ ਸਕਦੇ ਹੋ ਜੀ। ਫੋਨ ਨਾ ਕਰਿਆ ਕਰੋ, ਮੈਸੇਜ ਤੇ ਆਪਣੀ ਡਿਟੇਲ ਸੈਂਡ ਕਰ ਦਿਆ ਕਰੋ ਤੇ ਤੁਹਾਡੀ ਐਡ ਲੱਗ ਜੇਗੀ ਜੀ। ਔਰ ਐਡ ਦੀ ਕੋਈ ਫੀਸ ਨਹੀਂ ਲਈ ਜਾਂਦੀ ਹੈਗੀ। ਤੇ ਆਪਣੇ ਚੈਨਲ ਦੀ ਬਸ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਨਵੇਂ ਤੋਂ ਨਵੇਂ ਰਿਸ਼ਤੇ ਦੇਖਣ ਲਈ। Thank you so much ਜੀ।